ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਗੁਰੂ ਹਰਗੋਬਿੰਦ ਸਿੰਘ ਜੀ ਦੀ ਸ਼ਾਨੋ ਸ਼ੌਕਤ ਵੇਖ ਕੇ ਮੁਗਲ ਬਾਦਸ਼ਾਹ ਜਹਾਂਗੀਰ ਸੜ ਗਿਆ। ਵੀਰੋ, Bandi Chhor Divas ਜਿਹੜਾ ਮਨਾਇਆ ਜਾਂਦਾ ਵੈ, ਅੱਜ ਤੁਹਾਨੂੰ ਅਸੀਂ ਉਹਦੇ ਅਸਲ ਹਕੀਕਤ ਦੇ ਬਾਰੇ ਦੱਸਾਂਗੇ। ਗਿਆਨੀ ਸੰਤ ਸਿੰਘ ਮਸਕੀਨ ਹੁਣੀ ਕਥਾ ਦੇ ਵਿੱਚ ਦੱਸ ਰਹੇ ਹੈ ਕਿ ਗੁਰੂ ਹਰਗੋਬਿੰਦ ਸਿੰਘ ਜੀ ਦੀ ਸ਼ਾਨੋ ਸ਼ੌਕਤ, ਅਜ਼ੀਮ ਤਾਕਤ ਦੇ ਬਾਰੇ ਤੁਹਾਨੂੰ ਪਤਾ ਚੱਲੇਗਾ। ਸੋ ਚੱਲ ਕੇ ਵੀਰੋ ਕਥਾ ਸੁਣਨੇ ਤੇ ਇਸ ਦੇ ਬਾਰੇ ਜਾਣਨੇ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਰਾਜਨੀਤੀ ਦੀ ਨਵੀਂ ਬੁਨਿਆਦ ਰੱਖੀ। ਮਿਲਣਸਾਰੀ ਦਾ ਜਜ਼ਬਾ, ਭਾਈਚਾਰਾ, ਇਨਸਾਫ, ਬਰਾਬਰੀ, ਪਿਆਰ, ਇਹ ਆਪ ਦੇ ਬਖਸ਼ੇ ਹੋਏ ਬੜੇ ਮਹਾਨ ਸਿਧਾਂਤਕ ਨੁਕਤੇ ਜੋ ਬੜੇ ਕਾਰਾਮਦ ਨੇ ਔਰ ਸਿੱਖ ਜਗਤ ਨੂੰ ਬਹੁਤ ਤਾਮੀਰੀ ਰੁਚੀਆਂ ਦਿੰਦੇ ਰਹੇ। ਆਪ ਦਾ ਸ਼ਸਤਰਧਾਰੀ ਹੋਣਾ ਔਰ ਨਾਲ ਘੋੜ ਸਵਾਰਾਂ ਦਾ ਰੱਖਣਾ, ਸੈਨਾ ਦਾ ਰੱਖਣਾ ਵਕਤ ਦੀ ਹਕੂਮਤ ਨੂੰ ਚੰਗਾ ਨਹੀਂ ਲੱਗਿਆ। ਆਪ ਨੇ ਪ੍ਰਚਾਰ ਦੇ ਨਾਲ ਨਾਲ ਇਹ ਪ੍ਰਚਾਰ ਵੀ ਆਰੰਭ ਕੀਤਾ ਕਿ ਸ਼ਕਤੀਸ਼ਾਲੀ ਬਣੋ, ਜੋ ਮਾਲਾ ਫੇਰਦੇ ਹੋ, ਇਸ ਦੀ ਰੱਖਿਆ ਵੀ ਕਰ ਸਕੋ, ਆਪਣੇ ਧਰਮ ਦੀ ਰੱਖਿਆ ਵੀ ਕਰ ਸਕੋ, ਆਪਣੇ ਦੇਸ਼ ਦੀ ਰੱਖਿਆ ਵੀ ਕਰ ਸਕੋ। ਸਮੁੱਚੇ ਕਸ਼ਮੀਰ ਦੇ ਵਿੱਚ ਜੋ ਅੰਦੋਲਨ ਚੱਲੇ ਹੋਏ ਸਨ, ਆਪ ਨੇ ਉੱਥੇ ਫੇਰੀ ਪਾ ਕੇ ਬਹੁਤ ਸੁੰਦਰ ਦਿਲਾਸਾ ਦਿੱਤਾ ਔਰ ਸਾਰਿਆਂ ਦੇ ਵਿੱਚ ਗੁਰਮਤਿ ਦਾ ਪ੍ਰਚਾਰ ਕੀਤਾ। ਕਸ਼ਮੀਰ ਦੀ ਸਿੱਖੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਬਣਾਈ ਹੋਈ ਸਿੱਖੀ ਹੈ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਫਲੀ ਹੈ, ਫੁੱਲੀ ਹੈ। ਜਹਾਂਗੀਰ, ਇਸ ਨੇ ਇੱਕ ਦਫਾ ਸਤਿਗੁਰਾਂ ਨੂੰ ਬੁਲਾ ਭੇਜਿਆ ਆਗਰੇ। ਪਾਤਸ਼ਾਹ ਗਏ। ਸ਼ਾਨੋ ਸ਼ੌਕਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਦੇਖ ਕੇ ਲਾਓ ਲਸ਼ਕਰ, ਸੀਸ ਤੇ ਕਲਗੀ, ਗਲੇ ਵਿੱਚ ਮੋਤੀਆਂ ਦੀ ਮਾਲਾ, ਮੋਢੇ ਤੇ ਬਾਜ਼, ਹੱਥ ਦੇ ਵਿੱਚ ਤਲਵਾਰ ਚਮਕਦੀ ਹੋਈ, ਜਿਸ ਦੀ ਸੋਨੇ ਦੀ ਮੁੱਠ, ਇਹ ਸ਼ਾਨੋ ਸ਼ੌਕਤ ਜਰੀ ਨਹੀਂ ਗਈ ਜਹਾਂਗੀਰ ਤੋਂ। ਔਰ ਆਮ ਕਹਾਵਤ ਹੈ, ਇੱਕ ਬਾਦਸ਼ਾਹ ਆਪਣੇ ਸਾਹਮਣੇ ਕਿਸੇ ਫਕੀਰ ਨੂੰ ਤੇ ਬਰਦਾਸ਼ਤ ਕਰ ਸਕਦਾ ਹੈ, ਮੰਗਤੇ ਨੂੰ ਤੇ ਬਰਦਾਸ਼ਤ ਕਰ ਸਕਦਾ ਹੈ, ਬਾਦਸ਼ਾਹ ਆਪਣੀ ਬਰਾਬਰੀ ਦਾ ਕਿਸੇ ਬਾਦਸ਼ਾਹ ਨੂੰ ਬਰਦਾਸ਼ਤ ਨਹੀਂ ਕਰ ਸਕਦਾ, ਈਰਖਾ ਨਾਲ ਭਰ ਜਾਂਦਾ ਹੈ। ਉਸਨੇ ਧੋਖੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਆਗਰੇ ਦੇ ਕਿਲੇ ਵਿੱਚ ਕੈਦ ਕਰਵਾ ਦਿੱਤਾ। ਸਿੱਖ ਜਗਤ ਵਿੱਚ ਬੜਾ ਰੋਸ ਫੈਲਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਜੋ ਰੋਸ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਕੈਦ ਹੋ ਜਾਣ ਨਾਲ ਉਸ ਰੋਸ ਦੀ ਅੱਗ ਦੇ ਵਿੱਚ ਤੇਲ ਹੀ ਪਿਆ।
ਜਿਸ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਆਪ ਨੂੰ ਕੈਦ ਰੱਖਿਆ ਗਿਆ, ਉੱਥੇ ਪਹਿਲੇ ਦੇ ਹੀ 52 ਰਾਜੇ ਕੈਦ ਸਨ। ਇਸ ਦੇਸ਼ ਦੇ ਵਿੱਚ ਜਿਸ ਰਾਜੇ ਨੂੰ ਜਹਾਂਗੀਰ ਨੇ ਇੱਕ ਸ਼ਕਤੀ ਸਮਝਿਆ, ਤਾਕਤ ਸਮਝਿਆ ਔਰ ਆਪਣੇ ਲਈ ਖਤਰਾ ਸਮਝਿਆ, ਉਹਨੂੰ ਜ਼ੋਬ ਕੋਬ ਕਰਕੇ ਕਾਬੂ ਕੀਤਾ ਤੇ ਫਿਰ ਗਵਾਲੀਅਰ ਦੇ ਕਿਲ੍ਹੇ 'ਚ ਬੰਦ ਕਰ ਦਿੱਤਾ। ਸਵੇਰੇ ਨਾਸ਼ਤੇ ਦੇ ਵਿੱਚ ਉਹਨਾਂ ਨੂੰ ਪੋਸਤ ਪਿਲਾਇਆ ਜਾਂਦਾ ਸੀ ਤਾਂ ਕਿ ਸਹਿਜੇ ਸਹਿਜੇ ਇਹ ਆਲਸੀ ਹੋ ਜਾਣ, ਦਲਿੱਦਰੀ ਹੋ ਜਾਣ, ਸੋਚਣ ਦੀ ਸ਼ਕਤੀ ਇਹਨਾਂ ਦੀ ਕੁੰਦ ਹੋ ਜਾਏ। ਪਰ ਜਦ ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਿਲ੍ਹੇ ਦੇ ਵਿੱਚ ਗਏ, ਤੋ ਕਿਲ੍ਹਾ ਵਾਕਈ ਮੰਦਿਰ ਬਣ ਗਿਆ, ਸਤਸੰਗ ਬਣ ਗਿਆ। ਇਹਨਾਂ ਰਾਜਿਆਂ ਨੂੰ ਪ੍ਰਭੂ ਨਾਮ ਸਿਮਰਨ ਨੂੰ ਮਿਲਿਆ, ਪ੍ਰਭੂ ਦੀ ਕੀਰਤੀ ਸੁਣਨ ਨੂੰ ਮਿਲੀ, ਪ੍ਰਭੂ ਦਾ ਜਸ ਸੁਣਨ ਨੂੰ ਮਿਲਿਆ, ਰਸ ਆਣ ਲੱਗ ਪਿਆ। ਔਰ ਮਹਾਰਾਜ ਨੇ ਕਹਿ ਦਿੱਤਾ, ਕੱਲ੍ਹ ਤੋਂ ਤੁਸੀਂ ਪੋਸਤ ਨਹੀਂ ਪੀਣਾ, ਇਹਨੂੰ ਠੁਕਰਾ ਦੇਣਾ ਹੈ। ਇੰਜ ਰੱਬੀ ਨਾਮ ਦਾ ਅਮਲ ਦੇ ਕੇ ਪੋਸਤ ਦਾ ਅਮਲ ਛੁਡਵਾ ਦਿੱਤਾ। ਇਤਿਹਾਸਕਾਰਾਂ ਦੇ ਕਥਨ ਅਨੁਸਾਰ ਆਪ 14 ਮਹੀਨੇ ਇਸ ਜੇਲ੍ਹ ਵਿੱਚ ਰਹੇ ਨੇ। ਅੰਮ੍ਰਿਤਸਰ ਤੋਂ ਸੰਗਤਾਂ ਆਉਂਦੀਆਂ ਰਹੀਆਂ ਗਵਾਲੀਅਰ, ਕਿਲ੍ਹੇ ਦੀ ਪਰਿਕਰਮਾ ਕਰਕੇ, ਕਿਲ੍ਹੇ ਦੀਆਂ ਦੀਵਾਰਾਂ ਨੂੰ ਮੱਥਾ ਟੇਕ ਕੇ ਔਰ ਮਨ ਦੇ ਵਿੱਚ ਗਮ, ਰੋਸ ਲੈ ਕੇ ਵਾਪਸ ਜਾਂਦੀਆਂ ਰਹੀਆਂ। ਕਿਲ੍ਹੇ ਦੀ ਉਹ ਪਰਿਕਰਮਾ ਕਰਦੇ ਸਨ, ਸ਼ਬਦ ਗਾਉਂਦੇ ਹੋਏ, ਪ੍ਰਭੂ ਦਾ ਨਾਮ ਜਪਦੇ ਹੋਏ। ਇਹ ਚੌਕੀ ਉਦੋਂ ਤੋਂ ਹੀ ਇੱਕ ਪਰੰਪਰਾ ਦਾ ਰੂਪ ਬਣ ਗਈ। ਅੱਜ ਵੀ ਬੇਸ਼ਤਰ ਗੁਰਦੁਆਰਿਆਂ ਦੇ ਵਿੱਚ ਤੇ ਖਾਸ ਕਰਕੇ ਦਰਬਾਰ ਸਾਹਿਬ ਦੇ ਵਿੱਚ ਜੋ ਚੌਕੀ ਪਰਿਕਰਮਾ ਦੇ ਵਿੱਚ ਬਕਾਇਦਾ ਚੱਲਦੀ ਹੈ, ਇਹ ਉਸੇ ਯਾਦਗਾਰੀ ਚਿੰਨ੍ਹ ਦਾ ਇੱਕ ਹਿੱਸਾ ਹੈ। ਇਹ ਪਹਿਲੇ ਕਿਲ੍ਹੇ ਦੀ ਪਰਿਕਰਮਾ ਹੁੰਦੀ ਸੀ, ਸ਼ਬਦ ਗਾਉਂਦੇ ਹੋਇਆਂ, ਪ੍ਰਭੂ ਦਾ ਜਾਪ ਕਰਦੇ ਹੋਇਆਂ। ਸਾਈਂ ਮੀਆਂ ਮੀਰ ਦੀ ਮੁਦਾਖਲਤ, ਸਿੱਖਾਂ ਦਾ ਰੋਸ ਔਰ ਆਮ ਜਨਤਾ ਦਾ ਰੋਸ ਵੇਖ ਕੇ ਜਹਾਂਗੀਰ ਨੂੰ ਘਬਰਾਹਟ ਹੋਈ ਕਿ ਹੁਣ ਜ਼ਿਆਦਾ ਦੇਰ ਤੱਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਕੈਦ ਰੱਖਣਾ ਔਖੀ ਗੱਲ ਹੈ। ਆਪ ਨੇ ਰਿਹਾਈ ਦਾ ਹੁਕਮਨਾਮਾ ਭੇਜਿਆ ਔਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਰਿਹਾ ਹੋਣ ਤੋਂ ਇਨਕਾਰ ਕਰ ਦਿੱਤਾ।
ਕਿਉਂ? ਉਹ 52 ਰਾਜੇ ਰੋਣ ਲੱਗ ਪਏ। ਆਖਣ ਲੱਗੇ, ਪਾਤਸ਼ਾਹ, ਆਪ ਚਲੇ ਹੋ, ਤੁਸੀਂ ਸਾਡਾ ਸਹਾਰਾ ਸੀ, ਤੁਹਾਡੇ ਆਸਰੇ ਤੇ ਦਿਨ ਬੜੇ ਸੋਹਣੇ ਲੰਘ ਰਹੇ ਸਨ। ਪ੍ਰਭੂ ਚਿੰਤਨ ਸਾਡੀ ਖੁਰਾਕ ਬਣ ਗਈ ਸੀ, ਪ੍ਰਭੂ ਸਿਮਰਨ ਸਾਡੀ ਦੌਲਤ ਬਣ ਗਈ ਸੀ। ਇਹ ਆਨੰਦ ਹੁਣ ਕਿਵੇਂ ਮਿਲੇਗਾ? ਆਪ ਜਾ ਰਹੇ ਹੋ। ਸਤਿਗੁਰ ਨੇ ਧੀਰਜ ਦਿੱਤੀ, ਕਹਿਣ ਲੱਗੇ, ਨਹੀਂ, ਤੁਹਾਨੂੰ ਛੋੜ ਕੇ ਨਹੀਂ ਜਾਵਾਂਗੇ। ਜਾਵਾਂਗੇ ਤਾਂ ਤੁਸੀਂ ਵੀ ਸਾਡੇ ਨਾਲ ਚਲੋਗੇ, ਨਹੀਂ ਤੇ ਅਸੀਂ ਵੀ ਨਹੀਂ ਜਾਵਾਂਗੇ। ਸਤਿਗੁਰਾਂ ਨੇ ਜਵਾਬ ਦਿੱਤਾ, ਜਿੰਨੇ ਚਿਰ ਤੱਕ ਇਹ ਰਾਜੇ ਨਹੀਂ ਛੋੜੇ ਜਾਂਦੇ, ਅਸੀਂ ਜੇਲ੍ਹ ਤੋਂ ਬਾਹਰ ਨਹੀਂ ਆਵਾਂਗੇ, ਕਿਲੇ ਤੋਂ ਬਾਹਰ ਨਹੀਂ ਆਵਾਂਗੇ। ਤਾਂ ਜਹਾਂਗੀਰ ਨੇ ਦੂਸਰਾ ਹੁਕਮ ਭੇਜਿਆ, ਜਿਤਨੇ ਰਾਜੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਦਾਮਨ ਪਕੜ ਲੈਣ, ਉਹ ਬਾਹਰ ਆ ਸਕਦੇ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਕਸਰ 50 ਕਲੀਆਂ ਵਾਲਾ ਚੋਲਾ ਪਹਿਨਦੇ ਸਨ, ਬੜਾ ਵੱਡਾ, ਉਂਝ ਵੀ ਆਪ ਦਾ ਸਰੀਰ ਵੀ ਬੜਾ ਭਾਰੀ ਭਰਕਮ ਸੀ। ਸ਼ਾਇਦ ਇਸੇ ਵਾਸਤੇ ਹੀ ਕਵੀ ਸੰਤੋਖ ਸਿੰਘ ਜੀ ਨੇ ਔਰ ਭਾਈ ਗੁਰਦਾਸ ਜੀ ਨੇ ਲਿਖਿਆ, ਦਲ ਭੰਜਨ ਗੁਰ ਸੂਰਮਾ, ਵਡ ਯੋਧਾ ਬਹੁ ਪਰ ਉਪਕਾਰੀ। ਆਪ ਨੇ ਤਮਾਮ ਰਾਜਿਆਂ ਨੂੰ ਕਹਿ ਦਿੱਤਾ, ਇੱਕ ਇੱਕ ਕਲੀ ਪਕੜ ਲਓ ਮੇਰੀ। ਤੋ 50 ਨੇ ਤੇ ਪਕੜ ਲਈ, ਰਾਜੇ 52 ਸਨ, ਦੋਹਾਂ ਦੀਆਂ ਬਾਹਾਂ ਸਤਿਗੁਰ ਨੇ ਪਕੜ ਲਈਆਂ। ਇਸ ਤਰ੍ਹਾਂ 52 ਰਾਜੇ ਬਾਹਰ ਆਏ। ਦਰਦੀ ਦਾਤੇ ਦਾ ਨਾਮ ਪੈ ਗਿਆ ਬੰਦੀ ਛੋੜ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਬੰਧਨਾਂ ਨੂੰ ਤੋੜਨ ਵਾਲੇ, ਜੋ ਉਮਰ ਕੈਦ ਭੋਗ ਰਹੇ ਸਨ, ਉਹਨਾਂ ਦੀ ਬੰਦ ਖਲਾਸੀ ਕੀਤੀ। ਉੱਥੋਂ ਆਪ ਵਾਪਸ ਆਏ ਨੇ ਆਗਰਾ। ਆਗਰੇ ਦੇ ਵਿੱਚ ਜਮਨਾ ਦੇ ਕੰਢੇ ਤੇ ਜਹਾਂਗੀਰ ਦਾ ਤੰਬੂ ਲੱਗਿਆ, ਆਪ ਦਾ ਵੀ ਤੰਬੂ ਲੱਗਿਆ। ਜਹਾਂਗੀਰ ਨੇ ਸਵਾਗਤ ਜ਼ਰੂਰ ਕੀਤਾ ਔਰ ਸਵਾਗਤ ਦੇ ਵਿੱਚ ਰਾਜਨੀਤੀ ਸੀ। ਮਹਿਲਾਂ ਦੇ ਵਿੱਚ ਬੁਲਾਉਣ ਲਈ ਆਖਿਆ, ਸਤਿਗੁਰ ਨੇ ਇਨਕਾਰ ਕੀਤਾ। ਆਖਿਆ, ਨਹੀਂ, ਤੇਰੇ ਮਹਿਲਾਂ 'ਚ ਸਾਡੇ ਸਿੱਖ ਨਹੀਂ ਆ ਸਕਣਗੇ ਔਰ ਭੀੜ ਨੂੰ ਤੇਰੇ ਸੰਤਰੀ ਰੋਕਣਗੇ ਤੇ ਸਾਡਾ ਦਰ ਐਸਾ ਹੈ ਜਿੱਥੇ ਕਿਸੇ ਨੂੰ ਰੋਕਿਆ ਨਹੀਂ ਜਾਂਦਾ।
ਤੋ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਖੈਮੇ ਦੇ ਨਾਲ ਜਦ ਜਹਾਂਗੀਰ ਨੇ ਵੀ ਆਪਣਾ ਖੈਮਾ ਲਗਵਾਣਾ ਚਾਹਿਆ, ਤਾਂ ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਖਿਆ, ਇੱਥੇ ਫਿਰ ਪਹਿਰਾ ਹੋਵੇਗਾ, ਫਿਰ ਸਿੱਖਾਂ ਨੂੰ ਰੋਕ ਲੱਗੇਗੀ। ਤਾਂ ਜਹਾਂਗੀਰ ਨੇ ਕਿਹਾ, ਨਹੀਂ, ਜਿਤਨੇ ਦਿਨ ਆਪ ਇੱਥੇ ਹੋ, ਪਹਿਰਾ ਨਹੀਂ ਰਹੇਗਾ। ਇੱਕ ਘਾਹੀਆ ਸਿੰਘ ਘਾਹ ਦੀ ਪੰਡ ਵੇਚ ਕੇ ਇੱਕਦਮ ਆਇਆ ਹੈ। ਪਹਿਲਾ ਤੰਬੂ ਸ਼ਹਿਨਸ਼ਾਹ ਦਾ ਸੀ, ਸਿੱਧਾ ਦਾਖਲ ਹੋ ਗਿਆ। ਮੁਗਲ ਸ਼ਹਿਨਸ਼ਾਹ ਵੀ ਸਿਰ ਤੇ ਦਸਤਾਰ ਰੱਖਦੇ ਸਨ, ਦਾੜ੍ਹਾ ਹੁੰਦਾ ਸੀ। ਜਹਾਂਗੀਰ ਨੇ ਵੀ ਗਲ ਵਿੱਚ ਮੋਤੀਆਂ ਦੀ ਮਾਲਾ ਪਹਿਨੀ ਹੋਈ ਸੀ, ਕੋਲ ਬਾਜ਼ ਬੈਠਾ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਾਰੇ ਜੋ ਕੁਝ ਸੁਣ ਰੱਖਿਆ ਸੀ, ਉਹ ਇਸ ਤਰ੍ਹਾਂ ਦੀ ਸ਼ਾਨੋ ਸ਼ੌਕਤ ਜਹਾਂਗੀਰ ਦੀ ਵੇਖ ਕੇ 2 ਟਕੇ ਜੋ ਘਾਸ ਵੇਚ ਕੇ ਉਸ ਨੂੰ ਪ੍ਰਾਪਤ ਹੋਏ ਸਨ, ਜਹਾਂਗੀਰ ਦੇ ਕਦਮਾਂ ਦੇ ਵਿੱਚ ਰੱਖ ਕੇ ਹੱਥ ਜੋੜ ਕੇ ਕਹਿੰਦਾ ਹੈ, ਸੱਚੇ ਪਾਤਸ਼ਾਹ, ਮੇਰਾ ਲੋਕ ਪਰਲੋਕ ਸੁਹੇਲਾ ਕਰੋ, ਮੇਰੀ ਝੋਲੀ ਦੇ ਵਿੱਚ ਭਗਤੀ ਦੀ ਦਾਤ ਪਾਓ। ਤਾਂ ਜਹਾਂਗੀਰ ਇੱਕਦਮ ਉੱਠ ਕੇ ਕਹਿਣ ਲੱਗੇ, ਤੂੰ ਗਲਤ ਥਾਂ ਤੇ ਆ ਗਿਆ। ਜੋ ਲੋਕ ਪਰਲੋਕ ਸੁਹੇਲਾ ਕਰਦਾ ਹੈ, ਜੋ ਭਗਤੀ ਦੀ ਦਾਤ ਦਿੰਦਾ ਹੈ, ਉਸ ਦਾ ਤੰਬੂ ਅੱਗੇ ਹੈ। ਸਿੱਖ ਨੇ ਇੱਕਦਮ ਟਕਾ ਚੁੱਕ ਲਿਆ ਤੇ ਜਹਾਂਗੀਰ ਕਹਿਣ ਲੱਗਾ, ਸਾਡੀ ਔਕਾਤ ਇੱਕ ਟਕੇ ਜੈਸੀ ਵੀ ਨਹੀਂ, ਤੂੰ ਸਾਡੇ ਕਦਮਾਂ ਦੇ ਵਿੱਚ ਇੱਕ ਟਕਾ ਵੀ ਨਹੀਂ ਰੱਖ ਸਕਦਾ। ਤਾਂ ਉਸ ਵਕਤ ਸਿੱਖ ਨੇ ਆਖਿਆ, ਇਹ ਟਕਾ ਨਹੀਂ, ਇਸ ਦੇ ਵਿੱਚ ਮੇਰੀ ਸ਼ਰਧਾ ਹੈ, ਮੇਰੀ ਭਾਵਨਾ ਹੈ, ਮੇਰੀ ਮਿਹਨਤ ਹੈ। ਤਾਂ ਜਹਾਂਗੀਰ ਨੇ ਮੋਹਰਾਂ ਦੀ ਥੈਲੀ ਦਿੱਤੀ, ਕਹਿਣ ਲੱਗਾ, ਇਹ ਲੈ, ਟਕਾ ਨਾ ਚੁੱਕ, ਮੇਰੀ ਤੋਹੀਨ ਹੈ, ਔਰ ਇਹ ਮੋਹਰਾਂ ਦੀ ਥੈਲੀ ਗੁਰੂ ਦੇ ਕਦਮਾਂ 'ਚ ਰੱਖੀਂ। ਧੰਨ ਉਹ ਸਿੱਖ, ਕਹਿਣ ਲੱਗਾ, ਇਹ ਮੋਹਰਾਂ ਦੀ ਥੈਲੀ ਮੇਰੀ ਮਿਹਨਤ ਨਾਲ ਨਹੀਂ ਆਈ, ਔਰ ਜੋ ਮਿਹਨਤ ਨਾਲ ਮੈਂ ਕਮਾਇਆ ਧਨ ਨਹੀਂ, ਉਹਦੇ 'ਚ ਮੇਰੀ ਸ਼ਰਧਾ ਭਾਵਨਾ ਨਹੀਂ ਹੋਵੇਗੀ, ਔਰ ਜੇ ਸ਼ਰਧਾ ਭਾਵਨਾ ਨਹੀਂ ਤਾਂ ਗੁਰੂ ਦੀ ਪ੍ਰਸੰਨਤਾ ਦਾ ਮੈਂ ਪਾਤਰ ਵੀ ਨਹੀਂ ਬਣ ਸਕਾਂਗਾ। ਉਹਨੇ ਆਪਣਾ ਟਕਾ ਚੁੱਕ ਕੇ ਜੈਸੇ ਤੰਬੂ ਤੋਂ ਨਿਕਲਿਆ ਬਾਹਰ, ਆਪਣੇ ਤੰਬੂ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਿਕਲੇ ਔਰ ਭੱਜ ਕੇ ਰਸਤੇ ਦੇ 'ਚ ਹੀ, ਅਜੇ ਸਿੱਖ ਹੈ, ਤੰਬੂ ਤੱਕ ਪਹੁੰਚਿਆ ਹੀ ਨਹੀਂ, ਗਲਵਕੜੀ 'ਚ ਲੈ ਲਿਆ। ਆਖਿਆ, ਧੰਨ ਐ ਗੁਰਸਿੱਖ, ਤੂੰ ਧੰਨ, ਤੂੰ ਧੰਨ, ਧੰਨ ਹੈ ਤੇਰੀ ਸ਼ਰਧਾ। ਇਸ ਤਰੀਕੇ ਨਾਲ ਸਾਹਿਬ ਫਿਰ ਸਹਿਜੇ ਸਹਿਜੇ ਪਹੁੰਚੇ ਅੰਮ੍ਰਿਤਸਰ। ਆਪ ਦੀ ਆਮਦ ਦੇ ਵਿੱਚ ਦੀਪਮਾਲਾ ਕੀਤੀ ਗਈ। dewali ਦਾ ਤਿਉਹਾਰ ਉਸ ਸਮੇਂ ਤੋਂ ਹੀ ਦਰਬਾਰ ਸਾਹਿਬ ਦੇ ਵਿੱਚ ਬੜੇ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾਂਦਾ ਹੈ। ਤਰ੍ਹਾਂ ਤਰ੍ਹਾਂ ਦੇ ਗੁਰੂ ਉਪਦੇਸ਼ ਦਿੰਦੇ, ਭਗਤੀ ਭਾਵਨਾ ਦਿਲਾਉਂਦੇ। ਆਪਣੇ ਬੜੇ ਸੁੰਦਰ ਅਸਥਾਨ ਵਿਵੇਕਸਰ ਦੇ ਵਿੱਚ ਕਥਾ ਪਰੰਪਰਾ ਵੀ ਤੋਰੀ, ਲੋਕਾਂ ਨੂੰ ਗਿਆਨ ਧਿਆਨ ਦੀ ਸਿੱਖਿਆ ਦਿੱਤੀ।
ਚੇਤਰ ਸੁਦੀ 5, ਸੰਮਤ 1701 ਨੂੰ ਆਪ ਕੀਰਤਪੁਰ ਸਾਹਿਬ ਦੇ ਵਿੱਚ ਜੋਤੀ ਜੋਤ ਸਮਾ ਗਏ। ਇੰਜ ਇੱਕ ਅਗੰਮੀ ਛਾਪ ਜਗਤ ਨੂੰ ਦੇ ਗਏ ਕਿ ਫਕੀਰ ਸਿਰਫ ਉਹੀ ਨਹੀਂ ਜੋ ਮਾਲਾ ਫੇਰਦਾ ਹੈ, ਫਕੀਰ ਉਹ ਹੈ ਜੋ ਆਪਣੀ ਮਾਲਾ ਦੀ ਰਕਸ਼ਾ ਵੀ ਕਰਦਾ ਹੈ, ਆਪਣੇ ਦੇਸ਼ ਦੀ ਰਕਸ਼ਾ ਕਰਦਾ ਹੈ ਔਰ ਲੋਕਾਂ ਦੀ ਇੱਜ਼ਤ ਆਬਰੂ ਬਚਾਉਣ ਲਈ ਵੀ ਅੱਗੇ ਆਉਂਦਾ ਹੈ। ਅੱਜ ਤੱਕ ਫਕੀਰ ਕਰੀਬਨ ਕਰੀਬਨ ਤਨਹਾਈ ਦੀ ਜ਼ਿੰਦਗੀ ਬਤੀਤ ਕਰਦੇ ਰਹੇ ਔਰ ਰਾਜਨੀਤੀ ਦੇ ਵਿੱਚ, ਸਮਾਜਿਕ ਕੰਮਾਂ ਦੇ ਵਿੱਚ, ਤਾਮੀਰੀ ਰੁਚੀਆਂ ਦੇ ਵਿੱਚ ਉਜਾਗਰ ਨਹੀਂ ਹੁੰਦੇ ਸਨ, ਇੱਕ ਪਾਸੇ ਹੋ ਜਾਂਦੇ ਸਨ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਇਹ ਨਵੀਂ ਪਰੰਪਰਾ ਤੋਰੀ ਤੇ ਆਪ ਦੇ ਨਾਲ ਲਕਬ ਜੁੜਿਆ, ਮੀਰੀ ਪੀਰੀ ਦੇ ਬਾਦਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ।
ਵੀਰੋ, ਮੁਗਲ ਬਾਦਸ਼ਾਹ ਨੇ ਜਦੋਂ, ਜਹਾਂਗੀਰ ਨੇ ਜਦੋਂ ਗੁਰੂ ਹਰਗੋਬਿੰਦ ਸਿੰਘ ਜੀ ਦੀ ਸ਼ਾਨੋ ਸ਼ੌਕਤ, ਤਾਕਤ ਵੇਖੀ, ਰੋਅਬ ਦਬਦਬਾ ਦੇਖਿਆ, ਤੇ ਫਿਰ ਉਸ ਜ਼ਾਲਮ ਨੇ ਕੀ ਕੀਤਾ? ਉਹਨਾਂ ਨੂੰ ਸੜ ਕੇ, ਜੈਲਸ ਹੋ ਕੇ ਉਹਨਾਂ ਨੂੰ ਕੈਦ ਕਰ ਲਿਆ। ਤੇ ਗੁਰੂ ਹਰਗੋਬਿੰਦ ਸਿੰਘ ਜੀ ਨੇ ਕੈਦ ਦੇ ਵਿੱਚ ਵੀ ਜਿਹੜੇ ਸਾਰਾ ਉੱਥੇ ਕੈਦ ਖਾਨਾ ਸੀ, ਉਹਨੂੰ ਹੀ ਚੇਂਜ ਕਰ ਦਿੱਤਾ। ਜਿਹੜੇ ਉੱਥੋਂ ਦੇ ਸਿਪਾਹੀ ਸੀ, ਜਿਹੜੇ ਉੱਥੋਂ ਦੇ ਰਾਜੇ ਸੀ, ਸਾਰੇ ਹੀ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਮੰਨਣਾ ਸ਼ੁਰੂ ਹੋ ਗਏ, ਉਹਨਾਂ ਦੇ ਪਿੱਛੇ ਲੱਗ ਗਏ, ਉਹਨਾਂ ਦੇ ਸ਼ਿਸ਼ ਬਣ ਗਏ। ਤੇ ਜਦੋਂ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਡਰਦਿਆਂ ਹੋਇਆਂ ਉਹਨੇ ਦੇਖ ਲਈ ਗੁਰੂ ਹਰਗੋਬਿੰਦ ਸਿੰਘ ਜੀ ਦੀ ਤਾਕਤ, ਜਹਾਂਗੀਰ ਨੇ ਛੱਡਣ ਦਾ ਫੈਸਲਾ ਕੀਤਾ ਤੇ ਗੁਰੂ ਨੇ ਇਨਕਾਰ ਕਰ ਦਿੱਤਾ ਕਿ ਮੈਂ ਇਕੱਲੇ ਨੇ ਨਹੀਂ ਜਾਣਾ, ਜਾਵਾਂਗਾ ਤਾਂ ਨਾਲ ਮਹਾਰਾਜਿਆਂ ਨੂੰ ਲੈ ਕੇ ਜਾਵਾਂਗਾ। ਵੀਰੋ, ਕਿਆ ਕਮਾਲ ਹੈ ਉਹਨਾਂ ਦੀ, ਕਿਆ ਕਮਾਲ ਹਿਕਮਤ ਅਮਲੀ ਸੀ। ਉਹਨਾਂ ਨੇ ਦੇਖ ਲਿਆ ਸੀ ਕਿ ਹੁਣ ਇਹ ਜਹਾਂਗੀਰ ਮਜਬੂਰ ਹੈ, ਮੈਨੂੰ ਜ਼ਰੂਰ ਛੱਡੇਗਾ। ਤੇ ਉਹਨਾਂ ਨੇ ਇਕੱਲਾ ਨਹੀਂ ਛੱਡਿਆ, ਉਹਨਾਂ ਨੂੰ ਮਹਾਰਾਜਿਆਂ ਨੂੰ, 52 ਮਹਾਰਾਜੇ ਜਿਹੜੇ ਸੀ, ਉਹਨਾਂ ਨੂੰ ਲੈ ਕੇ ਬਾਹਰ ਆਏ। ਵੀਰੋ, ਇਹ ਇੱਕ ਯਾਦਗਾਰ, ਇੱਕ ਪਾਵਰਫੁਲ ਮੂਮੈਂਟ ਹੈਗਾ ਸੀ ਸਿੱਖੀ ਦਾ, ਗੁਰੂ ਸਾਹਿਬਾਨ ਦਾ, ਜਿਹਨੂੰ ਵੀਰੋ ਸਿੱਖ ਟ੍ਰਿਬਿਊਟ ਕਰਦੇ ਆ, ਖੁਸ਼ੀ ਦੇ ਤੌਰ ਤੇ ਮਨਾਉਂਦੇ ਆ, ਤੇ ਬੰਦੀ ਛੋੜ ਦਾ ਦਿਵਸ ਇਸ ਕਰਕੇ ਮਨਾਇਆ ਜਾਂਦਾ ਵਾ। ਤੇ ਜਿਹਦੇ ਤੇ ਸਿੱਖ ਖੁਸ਼ੀ ਦਾ ਇਜ਼ਹਾਰ ਕਰਦੇ ਆ, ਕਿਉਂਕਿ ਬਹੁਤ ਵੱਡੀ ਜਿੱਤ ਹੋਈ ਸੀ ਗੁਰੂ ਹਰਗੋਬਿੰਦ ਸਿੰਘ ਜੀ ਦੀ, ਤੇ ਇੱਕ ਖੁਸ਼ੀ ਦਾ ਤਿਉਹਾਰ ਹੈ। ਕਮੈਂਟ ਕਰਕੇ ਲਾਜ਼ਮੀ ਦੱਸਣਾ ਕਿ ਕਿਹੜੇ ਕਿਹੜੇ ਵੀਰ ਨੇ ਬੰਦੀ ਛੋੜ ਦਾ ਦਿਵਸ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਹੋਇਆ, ਜਿਸ ਤਰ੍ਹਾਂ ਸਿੱਖੀ ਦੇ ਵਿੱਚ ਹੈਗਾ ਵਾ, ਉਸ ਤਰ੍ਹਾਂ ਮਨਾਇਆ, ਜਾਂ ਕਿਹੜੇ ਸਿੱਖ ਹੈ ਜਿਨ੍ਹਾਂ ਨੇ ਬੰਦੀ ਛੋੜ ਤਾਂ ਨਹੀਂ ਮਨਾਇਆ ਪਰ ਦੀਵਾਲੀ ਨੂੰ ਸੈਲੀਬ੍ਰੇਟ ਕੀਤਾ ਵਾ। ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾ ਹਾਫਿਜ਼।